ਸਤਿ ਸ਼੍ਰੀ ਅਕਾਲ ਜੀ, ਮੈਂ randeep rao ਇੱਕ ਵਾਰ ਫੇਰ ਸਾਂਝ ਪਾਉਣ ਲੱਗਿਆ ਗੁਰਪ੍ਰੀਤ ਸਿੰਘ ਚਹਿਲ ਜੀ ਨਾਲ। ਚਹਿਲ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਰਾਓ ਸਾਹਿਬ, ਮੇਰੇ ਵੱਲੋਂ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਚਹਿਲ ਸਾਹਿਬ, ਸ਼ੇਖ ਸਾਦੀ ਕਹਿੰਦੇ ਨੇ, ਜੇ ਕੋਈ ਸੰਕਟ ਦੇ ਦਿਨਾਂ 'ਚ ਸਹਾਇਕ ਭਾਲਦਾ ਹੋਵੇ, ਉਸ ਨੂੰ ਆਖੋ ਕਿ ਸ਼ਾਂਤੀ ਦੇ ਦਿਨਾਂ 'ਚ ਬਰਾਦਰੀ ਲਈ ਉਪਰਾਲੇ ਕਰੇ। ਇਹ ਉਹਨਾਂ ਦੀਆਂ ਲਾਈਨਾਂ ਇਸ ਚੀਜ਼ ਤੇ ਬਿਲਕੁਲ ਸਹੀ ਢੁਕਦੀਆਂ ਨੇ, ਜਿਹੜਾ ਪਰਸੋਂ pahalgam 'ਚ ਹਮਲਾ ਹੋਇਆ ਤੇ ਉੱਥੇ ਜਿਹੜੇ ਉੱਧਰਲੇ ਵਸਿੰਦੇ ਨੇ, ਉੱਧਰਲੇ ਨਾਗਰਿਕ ਨੇ, ਉਹ ਸੈਲਾਨੀਆਂ ਦੀ ਜਿਹੜੀ ਮਦਦ ਕਰ ਰਹੇ ਨੇ। ਇਹਦਾ ਮਤਲਬ ਇਹ ਬਣਿਆ, ਜਦੋਂ ਮੰਨ ਲਓ ਆਪਣੇ ਕੋਈ ਮਹਿਮਾਨ ਆਉਂਦਾ, ਇੱਥੇ ਕੋਈ ਸੰਕਟ 'ਚ ਫਸ ਜਾਂਦਾ, ਬਾਹਰਲੀ ਸਟੇਟ ਦਾ ਬੰਦਾ, ਆਪਣੇ ਸ਼ਾਂਤੀ ਹੋਵੇ ਤੇ ਉਹ ਸੰਕਟ 'ਚ ਹੋਵੇ, ਤਾਂ ਆਪਾਂ ਉਹਨਾਂ ਦਾ ਜੇ ਉਹਨਾਂ ਦੀ ਸਹਾਇਤਾ ਕਰਦੇ ਹਾਂ, ਉਹਨਾਂ ਦੀ ਮਦਦ ਕਰਦੇ ਹਾਂ, ਤਾਂ ਆਪਾਂ ਨੂੰ ਵੀ ਉਹਦਾ ਕਿਸੇ ਟਾਈਮ ਫਲ ਮਿਲਦਾ ਜਾਂ ਬੰਦਾ ਆਪਣਾ ਅਹਿਸਾਨ ਚੁਕਾਉਂਦਾ। ਇਹੀ ਕੁਝ ਸੈਯਦ ਆਦਿਲ ਹੁਸੈਨ ਜੋ ਕਰ ਰਹੇ ਨੇ, ਉਹ ਕਾਫੀ ਚਰਚਾ 'ਚ ਨੇ। ਉੱਥੇ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ ਹੈ ਤੇ ਆਪਣੇ ਲੋਕਾਂ ਦੇ ਮਨ ਨੂੰ ਵੀ ਸ਼ਾਂਤੀ ਮਿਲੀ ਹੈ ਵੀ ਚਲੋ ਕੋਈ ਨਾ ਕੋਈ ਸਹਾਰਾ ਉੱਥੇ ਹੈਗਾ। ਜਿਹੜੇ ਉੱਥੇ ਦੇ ਲੋਕ ਨੇ, ਲੋਕਲ ਵਸਿੰਦੇ ਨੇ ਉੱਥੇ ਦੇ, ਉਹ ਆਪਣੇ ਜਿਹੜੇ ਸੈਲਾਨੀ ਨੇ ਹੋਰਾਂ ਸਟੇਟਾਂ 'ਚੋਂ ਗਏ ਹੋਏ, ਉਹਨਾਂ ਦੀ ਮਦਦ ਕਰ ਰਹੇ ਨੇ, ਚਾਹੇ ਹੋਰ ਦੇਸ਼ਾਂ 'ਚੋਂ ਆਏ ਹੋਏ ਨੇ। ਤਾਂ ਇਹ ਇੱਕ ਇਨਸਾਨੀਅਤ ਦਾ ਵੀ ਸਬੂਤ ਮਿਲਦਾ ਜੀ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਤੇ ਨਾਲ ਜਿਹੜੀਆਂ ਆਪਣੀਆਂ ਹੋਰ ਰਾਹੁਲ ਗਾਂਧੀ ਨੇ ਬਿਆਨ ਦਿੱਤਾ pahalgam ਦੇ ਸੰਬੰਧ 'ਚ ਜੀ, ਤੇ ਭਾਰਤ ਸਖਤ ਹੋ ਰਿਹਾ ਹੈ ਜਿਹੜੇ ਇਹ ਟੈਰਰਿਜ਼ਮ ਹੋ ਗਿਆ ਇਹਦੇ ਖਿਲਾਫ, ਤੇ ਹੋਰ ਤਾਕਤਾਂ ਇਕਜੁੱਟ ਹੋ ਰਹੀਆਂ ਨੇ, ਕਿਵੇਂ ਹੈ ਜੀ ਸਾਰਾ ਮਾਮਲਾ ਇਹ?
ਰਾਓ ਸਾਹਿਬ, ਵਾਕਈ ਇਸ ਘਟਨਾਕ੍ਰਮ ਤੋਂ ਬਾਅਦ ਬੜੀ ਤੇਜ਼ੀ ਦੇ ਨਾਲ ਸਾਰਾ ਕੁਝ ਬਦਲ ਰਿਹਾ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਸਾਊਦੀ ਅਰਬ ਦਾ ਦੌਰਾ ਵਿਚਾਲੇ ਛੱਡ ਕੇ ਭਾਰਤ ਪਹੁੰਚਦੇ ਨੇ। ਏਅਰਪੋਰਟ ਦੇ ਉੱਪਰ ਹੀ ਉਹਨਾਂ ਨੂੰ ਜਿਹੜੇ ਸਾਡੇ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ, ਉਹ ਮੁਲਾਕਾਤ ਕਰਦੇ ਨੇ। ਉਸ ਤੋਂ ਬਾਅਦ ਗ੍ਰਹਿ ਮੰਤਰੀ ਜੰਮੂ ਕਸ਼ਮੀਰ ਤੋਂ ਵਾਪਸ ਆਉਂਦੇ ਨੇ, ਕਿਉਂਕਿ ਹਮਲੇ ਤੋਂ ਤੁਰੰਤ ਬਾਅਦ ਜਿਹੜੇ ਆ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੰਮੂ ਕਸ਼ਮੀਰ ਪਹੁੰਚ ਜਾਂਦੇ ਨੇ। ਸੋ ਇਹ ਬੜੀ ਤੇਜ਼ੀ ਦੇ ਨਾਲ ਇਹ ਸਾਰਾ ਘਟਨਾਕ੍ਰਮ ਹੁੰਦਾ। ਉਸ ਤੋਂ ਬਾਅਦ ਇੱਕ ਹਾਈ ਪਾਵਰ ਜਿਹੜੀ ਆ ਮੀਟਿੰਗ ਬੁਲਾਈ ਜਾਂਦੀ ਹੈ, ਜਿਹੜੀ ਇਹ ਤੈਅ ਕਰਦੀ ਹੈ ਸੁਰੱਖਿਆ ਦੇ ਮਾਮਲੇ ਦੇ ਵਿੱਚ ਇਹ ਮੀਟਿੰਗ ਰਾਓ ਸਾਹਿਬ ਬੁਲਾਈ ਜਾਂਦੀ ਹੈ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਹ ਮੀਟਿੰਗ ਬੁਲਾਈ ਜਾਂਦੀ ਹੈ ਉਹ ਕਾਫੀ ਅਹਿਮ ਹੁੰਦੇ ਨੇ, ਜਾਂ ਕਹਿ ਲਈਏ ਐਮਰਜੈਂਸੀ ਹਾਲਾਤ ਹੁੰਦੇ ਨੇ, ਜਾਂ ਜਿੱਥੇ ਐਕਸ਼ਨ ਲੈਣ ਦਾ ਮਾਮਲਾ ਹੁੰਦਾ ਹੈ, ਉੱਥੇ ਇਹ ਸੀਸੀ ਦੀ ਮੀਟਿੰਗ ਜਿਹੜੀ ਆ ਉਹ ਬੁਲਾਈ ਜਾਂਦੀ ਹੈ, ਸੀਸੀਐਸ ਦੀ ਮੀਟਿੰਗ। ਸੋ ਉਸ ਮੀਟਿੰਗ ਨੂੰ ਬੁਲਾਇਆ ਗਿਆ, ਉਹਦੇ ਵਿੱਚ ਬੜੇ ਸਖਤ ਫੈਸਲੇ ਲਏ ਗਏ, ਉਹਨਾਂ ਦੇ ਉੱਤੇ ਆਪਾਂ ਫੇਰ ਆਉਂਦੇ ਹਾਂ। ਪਰ ਜਿਹੜਾ ਤੁਸੀਂ ਇਸ ਆਪਣੇ ਖੱਚਰ ਵਾਲੇ ਉਸ ਅਦਲ ਦੀ ਗੱਲ ਕੀਤੀ ਹੈ, ਸੋ ਉਸ ਵਿਅਕਤੀ ਨੇ ਆਪਣੀ ਜਾਨ ਨੂੰ ਆਪਣੀ ਜਾਨ ਤੇ ਖੇਡ ਕੇ ਇਹਨਾਂ ਲੋਕਾਂ ਦੀ ਮਦਦ ਕੀਤੀ ਉੱਥੇ, ਔਰ ਉਹ ਇਕੱਲਾ ਹੀ ਜਿਹੜਾ ਉਹਨਾਂ ਦੇ ਨਾਲ ਭਿੜ ਪਿਆ ਤੇ ਜਿਹਦੇ ਕੋਲੇ ਕੋਈ ਹਥਿਆਰ ਵੀ ਨਹੀਂ ਸੀਗਾ, ਉਹ ਹਥਿਆਰਬੰਦ ਵਿਅਕਤੀ ਦੇ ਨਾਲ ਭਿੜਿਆ ਦੱਸਿਆ ਜਾ ਰਿਹਾ। ਸੋ ਉਸ ਬੰਦੇ ਨੇ ਉਸ ਖਿੱਚਾਧੂਹ ਦੇ ਵਿੱਚ ਆਪਣੀ ਜਾਨ ਗਵਾ ਲਈ ਹੈ, ਪਰ ਉਹ ਦੂਜਿਆਂ ਲਈ ਮਿਸਾਲ ਕਾਇਮ ਕਰ ਗਿਆ। ਸੋ ਜਿਹੜੇ ਲੋਕ ਉੱਥੇ ਧਰਮ ਦੇ ਨਾਮ ਦੇ ਉੱਤੇ ਦੇਖ ਕੇ ਬੰਦੇ ਨੂੰ ਗੋਲੀ ਮਾਰ ਰਹੇ ਸੀ ਵੀ ਇਹਦਾ ਕਿਹੜਾ ਧਰਮ ਹੈ, ਸੋ ਬਹੁਤ ਵੱਡੇ ਪੱਧਰ ਦੇ ਉੱਤੇ ਸ਼ਨਾਖਤ ਕੀਤੀ ਕਿ ਇੱਥੋਂ ਤੱਕ ਵੀ ਰਾਓ ਸਾਹਿਬ ਅਹ ਦੱਸਿਆ ਜਾ ਰਿਹਾ ਹੈ ਕਿ ਕੱਪੜੇ ਉਤਾਰ ਕੇ ਇਹ ਵੀ ਦੇਖਿਆ ਗਿਆ ਕਿ ਸੁੰਨਤ ਹੋਈ ਹੈ ਤਾਂ ਇਹ ਇਸ ਧਰਮ ਦਾ, ਜੇ ਨਹੀਂ ਹੋਈ ਤਾਂ ਦੂਸਰੇ ਧਰਮ ਦਾ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ। ਸੋ ਬਹੁਤ ਕੁਛ ਜਿਹੜਾ ਕੁਛ ਹੋਇਆ ਇੱਥੇ, ਦੋ ਫਿਰਕਿਆਂ ਨੂੰ ਆਪਸ ਦੇ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਕੋਝੀਆਂ ਚਾਲਾਂ ਖੇਡੀਆਂ ਗਈਆਂ, ਉਹ ਬਹੁਤ ਨਿੰਦਣਯੋਗ ਨੇ। ਸੋ ਇਸ ਵਿਅਕਤੀ ਨੇ ਆਪਣੀ ਜਾਨ ਦੇ ਉੱਤੇ ਖੇਡ ਕੇ ਉਸ ਹਥਿਆਰਬੰਦ ਨੂੰ ਜਦੋਂ ਉਹਨੂੰ ਜੱਫਾ ਪਾਇਆ ਤੇ ਉਸ ਤੋਂ ਬਾਅਦ ਉਸ ਧੱਕਾ ਮੁੱਕੀ ਦੇ ਵਿੱਚ ਜਿਹੜੀ ਹੈ ਗੋਲੀ ਇਹਦੇ ਲੱਗੀ ਹੈ। ਸੋ ਇਹ ਤੀਹ ਸਾਲਾਂ ਦੇ ਇਸ ਨੌਜਵਾਨ ਨੇ ਆਪਣੀ ਜਾਨ ਗਵਾਈ ਹੈ। ਸੋ ਆਪਣੇ ਪਰਿਵਾਰ ਦਾ ਜਿਹੜਾ ਇਹ ਇਕਲੌਤਾ ਸਹਾਰਾ ਸੀ ਤੇ ਆਪਣੇ ਪਰਿਵਾਰ ਦਾ ਢਿੱਡ ਪਾਲਣ ਕਰਦਾ ਸੀ ਇਹਨਾਂ ਆਪਣੇ ਸੈਲਾਨੀਆਂ ਦੇ ਸਿਰ ਦੇ ਉੱਤੇ ਰਾਓ ਸਾਹਿਬ। ਸੋ ਉਹਦੀ ਜਿਹੜੀ ਹੈ ਜਦੋਂ ਮੌਤ ਹੁੰਦੀ ਹੈ।
ਚਹਿਲ ਸਾਹਿਬ, ਜਿਹੜੀ ਜਿਹੜੀ ਤੁਸੀਂ ਧਰਮ ਪੁੱਛਣ ਵਾਲੀ ਗੱਲ ਕਰਦੇ ਹੋ, ਧਰਮ ਦਾ ਸਬੂਤ ਤਾਂ ਜੇ ਆਪਾਂ ਕਹੀਏ ਉਹ ਬੰਦਾ ਸ਼ਹਾਦਤ ਦੇ ਕੇ ਆਪਣੀ ਉਹ ਦੇ ਗਿਆ। ਧਰਮ ਕਿਸੇ ਨੂੰ ਪੁੱਛਿਆ ਜਾਂ ਦੱਸਿਆ ਨਹੀਂ ਜਾਂਦਾ।
ਬਿਲਕੁਲ
ਉਹਨੇ ਇਨਸਾਨੀਅਤ ਦਾ ਧਰਮ ਜਿਹੜਾ ਨਿਭਾਇਆ ਤੇ ਆਪਣੀ ਜਾਨ ਉਹਨੇ ਕੁਰਬਾਨ ਕਰਤੀ। ਮੈਨੂੰ ਲੱਗਦਾ ਵੀ ਇਨਸਾਨ ਧਰਮ ਹਰੇਕ ਬੰਦੇ ਦਾ ਇਹੀ ਹੋਣਾ ਚਾਹੀਦਾ।
ਬਿਲਕੁਲ ਰਾਓ ਸਾਹਿਬ, ਇਨਸਾਨੀਅਤ ਧਰਮ ਸਭ ਤੋਂ ਉੱਪਰ ਹੈ। ਕੋਈ ਅੱਛਾ ਦੂਜੀ ਗੱਲ, ਚਾਹੇ ਮੁਸਲਮਾਨ ਨੇ, ਚਾਹੇ ਸਿੱਖ ਧਰਮ ਹੈ, ਚਾਹੇ ਈਸਾਈ ਹੈ, ਚਾਹੇ ਹਿੰਦੂ ਧਰਮ ਹੈ ਜਾਂ ਕੋਈ ਵੀ ਧਰਮ ਹੈ, ਕੋਈ ਇਸ ਤਰ੍ਹਾਂ ਦਾ ਨਹੀਂ ਦਿਖਾਉਂਦਾ ਵੀ ਕਿਸੇ ਤੁਸੀਂ ਨਿਹੱਥੇ ਦੇ ਉੱਤੇ ਵਾਰ ਕਰੋ। ਔਰ ਇਹ ਕੀ ਕੁਛ ਕਰਨਾ ਚਾਹੁੰਦੇ ਨੇ, ਕੀ ਇਹਨਾਂ ਦੇ ਮਕਸਦ ਨੇ, ਇਹੀ ਜਾਣਦੇ ਨੇ। ਪਰ ਹੁਣ ਇਸ ਮਾਮਲੇ ਦੇ ਵਿੱਚ ਇਸ ਵਿਅਕਤੀ ਨੇ ਆਪਣੀ ਜਾਨ ਗਵਾਈ ਔਰ ਦੂਜੇ ਪਾਸੇ ਸੂਬੇ ਦੇ ਮੁੱਖ ਮੰਤਰੀ ਜਿਹੜੇ ਨੇ ਉਮਰ ਅਬਦੁੱਲਾ, ਉਹ ਇਸ ਦੀ ਅੰਤਮ ਯਾਤਰਾ ਦੇ ਵਿੱਚ ਸ਼ਾਮਲ ਹੁੰਦੇ ਨੇ। ਔਰ ਦੂਸਰਾ ਜਿਹੜੀ ਅੰਤਮ ਸਮੇਂ ਦੇ ਵਿੱਚ ਕਬਰ ਦੇ ਵਿੱਚ ਦਫਨਾਉਣ ਤੋਂ ਬਾਅਦ ਜਿਹੜੀ ਨਮਾਜ਼ ਪੜ੍ਹੀ ਜਾਂਦੀ ਹੈ ਫਤਵਾ, ਉਹ ਜਿਹੜਾ ਆ ਉਹ ਇਸ ਸਾਡੇ ਉਸ ਸੂਬੇ ਦੇ ਮੁੱਖ ਮੰਤਰੀ ਨੇ ਪੜ੍ਹਿਆ। ਸੋ ਇਹ ਇੱਕ ਚੰਗਾ ਸੰਕੇਤ ਜਿਹੜਾ ਗਿਆ ਕਿ ਜਿਹੜਾ ਇਨਸਾਨੀਅਤ ਦੇ ਉੱਤੇ ਜਾਨ ਕੁਰਬਾਨ ਕਰਦਾ, ਉਹਦੇ ਨਾਲ ਹਰ ਇੱਕ ਬੰਦਾ ਖੜਾ ਤੇ ਲੋਕਾਂ ਦੀ ਸਹਾਨੁਭੂਤੀ ਵੀ ਉਹਦੇ ਨਾਲ ਹੈ। ਵੱਡੇ ਪੱਧਰ ਦੇ ਉੱਤੇ ਲੋਕ ਇਹਦੇ ਜਨਾਜ਼ੇ ਦੇ ਵਿੱਚ ਵੀ ਸ਼ਾਮਲ ਹੋਏ ਨੇ। ਔਰ ਦੂਸਰੇ ਪਾਸੇ ਇਸ ਦੀ ਬਹਾਦਰੀ ਦੀ ਜਿਹੜੀ ਚਰਚਾ ਅੱਜ ਚਾਰੇ ਪਾਸੇ ਹੈ ਔਰ ਸਟੇਟ ਨੇ ਵੀ ਇਹ ਗੱਲ ਕਹੀ ਹੈ, ਜੰਮੂ ਕਸ਼ਮੀਰ ਸਟੇਟ ਨੇ, ਕਿ ਹਰ ਸੰਭਵ ਮਦਦ ਇਸ ਪਰਿਵਾਰ ਦੀ ਉਹ ਕਰਨਗੇ ਔਰ ਜਿਸ ਤਰ੍ਹਾਂ ਜੋ ਮੁਆਵਜ਼ਾ ਸਰਕਾਰ ਵੱਲੋਂ ਤੈਅ ਕੀਤਾ ਗਿਆ ਉਹ ਮਿਲੇਗਾ ਇਸ ਵਿਅਕਤੀ ਦੇ ਲਈ ਵੀ। ਪਰ ਦੂਜੇ ਪਾਸੇ ਇਹ ਆਪਣੀ ਜਾਨ ਗਵਾ ਕੇ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਆ ਜਿਹੜੇ ਧਰਮ ਦੇਖ ਕੇ ਜਾਂ ਜਾਤ ਦੇਖ ਕੇ ਜਿਹੜੇ ਗੋਲੀਆਂ ਮਾਰ ਰਹੇ ਸੀ। ਸੋ ਇੱਥੇ ਬਚਾਉਣ ਵਾਲਾ ਵੀ ਉਹਨਾਂ ਦੇ ਹੀ ਧਰਮ ਦਾ ਸੀ ਜਿਹੜੇ ਧਰਮ ਦੇ ਉਹ ਠੇਕੇਦਾਰ ਬਣੇ ਹੋਏ ਸੀ। ਰਾਓ ਸਾਹਿਬ।
ਚਹਿਲ ਸਾਹਿਬ, ਜਿਹੜੀ ਕੇਂਦਰ ਸਰਕਾਰ ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਦੇ ਸਖਤ ਫੈਸਲੇ ਲੈ ਸਕਦੀ ਹੈ? ਕਿਹੜੇ ਆਪਣੇ ਗੁਆਂਢੀ ਮੁਲਕ ਦੇ ਖਿਲਾਫ ਲਊ, ਜਾਂ ਆਤੰਕਵਾਦ ਜਿਹੜਾ ਫੈਲਾ ਰਹੇ ਨੇ, ਟੈਰਰਿਜ਼ਮ, ਇਹਦੇ ਖਿਲਾਫ, ਜਾਂ ਕੋਈ ਬਾਰਡਰ ਵਗੈਰਾ ਸੀਲ ਕੀਤੇ ਜਾਣਗੇ, ਜਾਂ ਕੋਈ ਵਪਾਰ ਤੇ ਇਸ ਚੀਜ਼ ਦਾ ਅਸਰ ਪਊਗਾ, ਕਿਵੇਂ ਲੱਗਦਾ ਜੀ ਤੁਹਾਨੂੰ?
ਰਾਓ ਸਾਹਿਬ, ਫੈਸਲੇ ਤਾਂ ਕੇਂਦਰ ਸਰਕਾਰ ਨੇ ਲੈ ਲਏ ਨੇ ਜੀ, ਕਿਉਂਕਿ ਉਸ ਹਾਈ ਪਾਵਰ ਮੀਟਿੰਗ ਦਾ ਜਿਹਦਾ ਤੁਸੀਂ ਵੀ ਪਹਿਲਾਂ ਜ਼ਿਕਰ ਕੀਤਾ, ਆਪਾਂ ਉਸ ਮੀਟਿੰਗ ਦੇ ਫੈਸਲਿਆਂ ਦੇ ਉੱਤੇ ਆਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਵੱਡਾ ਫੈਸਲਾ ਜਿਹੜਾ ਉੱਨੀ ਸੌ ਸੱਠ ਦੇ ਵਿੱਚ ਜਿਹੜੀ ਜਲ ਸੰਧੀ ਸਾਡੇ ਹੋਈ ਸੀ ਇਹਨਾਂ ਦੇ ਨਾਲ, ਪਾਕਿਸਤਾਨ ਦੇ ਨਾਲ ਸਿੰਧੂ ਜਲ ਸੰਧੀ, ਉਹਨੂੰ ਭਾਰਤ ਸਰਕਾਰ ਨੇ ਰੋਕ ਲਿਆ। ਸੋ ਇਹ ਇੱਕ ਵੱਡਾ ਫੈਸਲਾ ਹੈ। ਇਸ ਤੋਂ ਇਲਾਵਾ ਅਟਾਰੀ ਸਰਹੱਦ ਦੇ ਰਸਤੇ ਜੋ ਵੀ ਵਪਾਰ ਜਾਂ ਆਉਣ ਜਾਣ ਇੱਧਰੋਂ ਚੱਲ ਰਿਹਾ ਸੀ, ਉਹਨੂੰ ਬਿਲਕੁਲ ਮੁਕੰਮਲ ਤੌਰ ਦੇ ਉੱਤੇ ਬੰਦ ਕਰ ਦਿੱਤਾ ਗਿਆ। ਔਰ ਦੂਸਰਾ, ਪਾਕਿਸਤਾਨ ਦੇ ਨਾਗਰਿਕ ਜਿਹੜੇ ਭਾਰਤ ਦੇ ਵਿੱਚ ਆਏ ਹੋਏ ਨੇ, ਚਾਹੇ ਉਹ ਕਿਸੇ ਵੀ ਵੀਜ਼ੇ ਤੇ ਨੇ, ਚਾਹੇ ਉਹ ਮੈਡੀਕਲ ਏਡ ਲੈਣ ਵਾਸਤੇ ਪਹੁੰਚੇ ਹੋਏ ਨੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਇੱਥੇ ਆਏ ਹੋਏ ਨੇ, ਉਹਨਾਂ ਨੂੰ ਅੜਤਾਲੀ ਘੰਟਿਆਂ ਦੇ ਵਿੱਚ ਆਪਣਾ ਸਾਡਾ ਭਾਰਤ ਮੁਲਕ ਛੱਡਣ ਦੇ ਜਿਹੜੇ ਆ ਆਦੇਸ਼ ਉਹ ਜਾਰੀ ਹੋ ਚੁੱਕੇ ਨੇ। ਸੋ ਮੈਂ ਫੇਰ ਕਹੂੰਗਾ ਕਿ ਜਿਨ੍ਹਾਂ ਲੋਕਾਂ ਨੇ ਸਾਰਾ ਕੁਝ ਕੀਤਾ ਉਹ ਘੱਟੋ ਘੱਟ ਉਹ ਦੇਖਦੇ ਜਿਹੜੇ ਮੈਡੀਕਲ ਸਹਾਇਤਾ ਲੈ ਰਹੇ ਨੇ। ਮੈਂ ਬਹੁਤ ਸਾਰੇ ਲੋਕਾਂ ਦੀ ਐਸੀਆਂ ਇੰਟਰਵਿਊਜ਼ ਵੀ ਅਸੀਂ ਦੇਖੀਆਂ ਰਾਓ ਸਾਹਿਬ, ਜਿਹੜੇ ਪਾਕਿਸਤਾਨ ਤੋਂ ਆ ਕੇ ਇੱਥੇ ਆਪਣੇ ਬੱਚਿਆਂ ਦਾ, ਆਪਣੇ ਹੋਰ ਪਰਿਵਾਰਕ ਜੀਆਂ ਦਾ ਇਲਾਜ ਕਰਾਉਂਦੇ ਨੇ, ਔਰ ਇਹ ਵੀ ਗੱਲ ਮੰਨਦੇ ਨੇ ਕਿ ਭਾਰਤ ਦੇ ਵਿੱਚ ਜਿਹੜਾ ਇਲਾਜ ਹੈ ਉਹ ਉੱਥੇ ਦੇ ਮੁਕਾਬਲੇ ਸਸਤਾ ਤੇ ਮਿਆਰੀ ਤੇ ਵਧੀਆ ਮੰਨਿਆ ਜਾਂਦਾ। ਉਹਨਾਂ ਲੋਕਾਂ ਨੂੰ ਵੀ ਇਸ ਵਜ੍ਹਾ ਕਰਕੇ ਆਪਣੇ ਇਲਾਜ ਵਿਚਾਲੇ ਛੱਡ ਕੇ ਉਹਨਾਂ ਨੂੰ ਵਾਪਸ ਜਾਣਾ ਪੈਣਾ, ਜਾਂ ਕਹਿ ਲਈਏ ਆਪਣੇ ਪਿਆਰਿਆਂ ਦੀ ਜਾਨ ਜੋਖਮ ਦੇ ਵਿੱਚ ਪਾ ਕੇ ਆਪਣੇ ਪਿਆਰਿਆਂ ਨੂੰ ਮਰਦੇ ਦੇਖ ਕੇ ਜਾਂ ਉਹਨਾਂ ਨੂੰ ਬਹੁਤ ਮਾੜੀ ਹਾਲਾਤ ਦੇ ਵਿੱਚ ਇੱਥੋਂ ਲੈ ਕੇ ਜਾਣਾ ਪਏਗਾ, ਜਿਹੜੇ ਕਿ ਡਾਕਟਰੀ ਨਿਗਰਾਨੀ ਦੇ ਵਿੱਚ ਕੋਈ ਆਪਰੇਸ਼ਨ ਕਰਵਾਉਣ ਆਇਆ ਹੋਇਆ, ਕੋਈ ਕਿਸੇ ਤਰ੍ਹਾਂ ਦੀ ਹੋਰ ਸਹਾਇਤਾ ਲੈਣ ਵਾਸਤੇ ਇੱਥੇ ਪਹੁੰਚਿਆ ਹੋਇਆ, ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਜਿਹੜਾ ਨੁਕਸਾਨ ਆ ਰਾਓ ਸਾਹਿਬ ਉਹ ਉਠਾਉਣਾ ਪੈ ਰਿਹਾ। ਔਰ ਦੂਜੇ ਪਾਸੇ ਭਾਰਤ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਸਾਡੇ ਨਾਗਰਿਕ ਭਾਰਤ ਦੇ ਨੇ, ਪਾਕਿਸਤਾਨ ਦੇ ਵਿੱਚ ਗਏ ਹੋਏ ਨੇ ਕਿਸੇ ਵੀ ਵੀਜ਼ੇ ਦੇ ਉੱਤੇ, ਉਹ ਵੀ ਜਿੰਨੀ ਜਲਦੀ ਹੋ ਸਕਦਾ ਭਾਰਤ ਆਪਣੀ ਵਾਪਸੀ ਕਰਨ। ਤੇ ਦੂਜੇ ਪਾਸੇ ਭਾਰਤ ਨੇ ਪਾਕਿਸਤਾਨ ਦਾ ਜਿਹੜਾ ਸਾਡਾ ਉੱਥੇ ਦੂਤਾਵਾਸ ਹੈ ਆਪਣੇ ਨਵੀਂ ਦਿੱਲੀ ਦੇ ਵਿੱਚ, ਉਹਦੇ ਵਿੱਚ ਜਿਹੜੇ ਸੈਨਾਵਾਂ ਨਾਲ ਸੰਬੰਧਿਤ ਕੋਈ ਸਲਾਹਕਾਰ ਹੁੰਦੇ ਨੇ, ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਨੂੰ ਇੱਥੋਂ ਖਤਮ ਕਰ ਦਿਓ, ਪੋਸਟਾਂ ਖਤਮ ਕਰ ਦਿੱਤੀਆਂ ਨੇ। ਔਰ ਦੂਸਰੇ ਪਾਸੇ ਭਾਰਤ ਨੇ ਵੀ ਇਸਲਾਮਾਬਾਦ ਜਿਹੜਾ ਸਾਡਾ ਹਾਈ ਕਮਿਸ਼ਨ ਆ ਸਾਡਾ ਪਾਕਿਸਤਾਨ ਦੇ ਵਿੱਚ ਭਾਰਤ ਦਾ, ਉਹਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਪੋਸਟਾਂ ਨੇ ਉਹਨਾਂ ਨੂੰ ਵੀ ਘੱਟ ਕਰ ਦਿੱਤਾ, ਖਤਮ ਕਰ ਦਿੱਤਾ। ਔਰ ਦੂਸਰੇ ਪਾਸੇ ਭਾਰਤ ਸਰਕਾਰ ਨੇ ਡਿਪਲੋਮੈਟ ਸੰਬੰਧ ਸਿਰਫ ਪਾਕਿਸਤਾਨ ਦੇ ਨਾਲ ਓਨੇ ਕੁ ਰੱਖੇ ਨੇ ਜਿੰਨਿਆਂ ਕੁ ਦੀ ਲੋੜ ਹੈ, ਔਰ ਸਮਝਿਆ ਇਹ ਵੀ ਜਾ ਰਿਹਾ ਕਿ ਹੋ ਸਕਦਾ ਬਿਲਕੁਲ ਟੋਟਲ ਡਿਪਲੋਮੈਟ ਸੰਬੰਧ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਸਮਾਪਤ ਹੋ ਜਾਣਗੇ ਔਰ ਈਮੇਲ ਤੱਕ ਹੀ ਸੀਮਿਤ ਰਹਿ ਜੂ ਸਾਰਾ ਇਹ ਸਿਸਟਮ। ਸੋ ਇਸ ਤਰ੍ਹਾਂ ਦੇ ਹਾਲਾਤ ਇਹ ਬਣੇ ਹੋਏ ਨੇ। ਔਰ ਦੂਸਰੇ ਪਾਸੇ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਉਹਨੂੰ ਵੀ ਭਾਰਤ ਸਰਕਾਰ ਕਿਸੇ ਸਮੇਂ ਵੀ ਬੰਦ ਕਰਨ ਦਾ ਜਾਂ ਉਹਨੂੰ ਰੋਕਣ ਦਾ ਆਪਣੇ ਪੱਧਰ ਦੇ ਉੱਤੇ ਫੈਸਲਾ ਲੈ ਸਕਦੀ ਹੈ। ਸੋ ਇਹ ਜਿਹੜੀਆਂ ਸ਼ਾਂਤੀ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਦੋਨੋਂ ਮੁਲਕਾਂ ਦੇ ਵਿੱਚ ਚੱਲ ਰਹੀਆਂ ਸੀ, ਇੱਕ ਤਰ੍ਹਾਂ ਨਾਲ ਉਹਨਾਂ ਨੂੰ ਜਿਹੜੀ ਆ ਬ੍ਰੇਕ ਲੱਗਦੀ ਜਾਂ ਲੱਗ ਚੁੱਕੀ ਨਜ਼ਰ ਆ ਰਹੀ ਹੈ ਰਾਓ ਸਾਹਿਬ।
ਚਹਿਲ ਸਾਹਿਬ, ਇਹਦਾ ਮਤਲਬ ਜਿਹੜੇ ਆਤੰਕੀ ਸੀ ਉਹ ਆਪਣੇ ਜੋ ਵੀ ਉਹਨਾਂ ਦੀ ਸਾਜ਼ਿਸ਼ ਸੀ ਉਹਦੇ 'ਚ ਲੋਕਾਂ ਨੂੰ ਮਾਰਨ 'ਚ ਵੀ ਕਾਮਯਾਬ ਹੋ ਗਏ, ਜਿਹੜੀ ਸ਼ਾਂਤੀ ਭੰਗ ਕਰਨ ਦਾ ਉਹਨਾਂ ਦਾ ਇੱਕ ਇਹ ਹੁੰਦਾ ਵੀ ਉਹਨਾਂ ਦਾ ਨਿਸ਼ਾਨਾ ਹੁੰਦਾ, ਉਹਦੇ 'ਚ ਵੀ ਉਹ ਕਾਮਯਾਬ ਹੋ ਗਏ। ਉਧਰ ਜਿਹੜੇ ਇੱਕ ਨੇਵੀ ਦੇ ਜਵਾਨ ਦਾ ਉੱਥੇ ਕਤਲ ਹੋਇਆ ਸੀ, ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ, ਉਹਨਾਂ ਦਾ ਅੰਤਿਮ ਸੰਸਕਾਰ ਹੋ ਗਿਆ ਜੀ।
ਬਿਲਕੁਲ ਸਹੀ। ਵਿਨੇ ਨਰਵਾਲ ਇੱਕ ਜਾਂਬਾਜ਼ ਸਾਡਾ ਲੈਫਟੀਨੈਂਟ ਜਨਰਲ ਸੀ ਨੇਵੀ ਦਾ, ਜਿਹਦੀ ਕਿ ਮੈਰਿਜ ਰਾਓ ਸਾਹਿਬ ਸੋਲਾਂ ਅਪ੍ਰੈਲ ਨੂੰ ਹੋਈ ਸੀ ਤੇ ਇਹ ਆਪਣੀ ਧਰਮ ਪਤਨੀ ਦੇ ਨਾਲ ਜਿਹੜਾ ਉੱਥੇ ਹਨੂਮਨ ਹਨੀਮੂਨ ਮਨਾਉਣ ਵਾਸਤੇ ਕਸ਼ਮੀਰ ਦੇ ਵਿੱਚ ਗਿਆ ਸੀ, ਜਿਹਦਾ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ। ਸੋ ਇਸ ਫੌਜੀ ਦੀ ਜਿਹੜੀ ਇਸ ਦੀ ਜਵਾਨ ਦੀ ਸਾਡੇ ਦੀ ਜਦੋਂ ਲਾਸ਼ ਦਿੱਲੀ ਪਹੁੰਚਦੀ ਹੈ ਤਾਂ ਪਰਿਵਾਰ ਦਾ, ਇਹਨੂੰ ਚਾਹਣ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਸੀ। ਸੋ ਇਹਦੀ ਉਹ ਨਵ ਵਿਆਹੀ ਜਿਹੜੀ ਇਹਦੀ ਧਰਮ ਪਤਨੀ, ਜਿਨ੍ਹਾਂ ਨੇ ਹਲੇ ਆਪਣੇ ਚਾਅ ਵੀ ਪੂਰੇ ਨਹੀਂ ਸੀ ਕੀਤੇ ਰਾਓ ਸਾਹਿਬ ਜ਼ਿੰਦਗੀ ਦੇ, ਉਹ ਵੀ ਉਸ ਜਦੋਂ ਤਾਬੂਤ ਦੇ ਨਾਲ ਚਿੰਬੜ ਕੇ ਜਦੋਂ ਉਹਨੇ ਧਾਹਾਂ ਮਾਰੀਆਂ ਤਾਂ ਹਰ ਦਿਲ ਪਸੀਜਿਆ ਗਿਆ। ਉਸ ਤੋਂ ਬਾਅਦ ਇਹਦੀ ਅੰਤਮ ਯਾਤਰਾ ਜੇ ਕਹੀਏ ਵੀ ਤਾਂ ਉਹ ਉੱਥੋਂ ਹੀ ਸ਼ੁਰੂ ਹੋ ਗਈ ਸੀ, ਕਿਉਂਕਿ ਦਿੱਲੀ ਦੀ ਮੁੱਖ ਮੰਤਰੀ ਰੇਖਾ ਸ਼ਰਮਾ ਜਿਹੜੇ ਆ ਉਹ ਉੱਥੇ ਪਹੁੰਚਦੇ ਨੇ, ਉਹ ਸ਼ਰਧਾਂਜਲੀ ਦਿੰਦੇ ਨੇ। ਇਸ ਤੋਂ ਇਲਾਵਾ ਜਦੋਂ ਇਹਨੂੰ ਕਰਨਾਲ ਦੇ ਵਿੱਚ ਇਸ ਜਵਾਨ ਨੂੰ ਲਿਜਾਇਆ ਜਾਂਦਾ, ਜਿੱਥੇ ਕਿ ਇਹਦਾ ਅੰਤਮ ਸੰਸਕਾਰ ਕੀਤਾ ਗਿਆ ਰਾਓ ਸਾਹਿਬ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਲੋਕ ਉਹ ਮੌਜੂਦ ਸੀਗੇ। ਔਰ ਦੂਜਾ ਇਸ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕਰਨ ਵਾਸਤੇ ਜਿੱਥੇ ਹਰਿਆਣਾ ਦੇ ਆਪਣੇ ਮੁੱਖ ਮੰਤਰੀ ਤੇ ਹੋਰ ਆਲਾ ਜਿਹੜੇ ਆ ਸਿਆਸਤਦਾਨ ਤੇ ਹੋਰ ਵੱਡੇ ਅਧਿਕਾਰੀ ਉੱਥੇ ਮੌਜੂਦ ਸੀ, ਤੇ ਉੱਥੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੀ ਉੱਥੇ ਪਹੁੰਚੇ ਸੀ ਆਪਣੇ ਵੱਲੋਂ, ਪੰਜਾਬ ਸਰਕਾਰ ਵੱਲੋਂ ਸ਼ਰਧਾਂਜਲੀ ਦੇਣ ਵਾਸਤੇ। ਔਰ ਦੂਸਰੇ ਪਾਸੇ ਨੇਵੀ ਦੇ ਇੱਕ ਅਧਿਕਾਰੀ ਨੇ ਇਸ ਜਾਂਬਾਜ਼ ਸਿਪਾਹੀ ਦੀ ਜਿਹੜੇ ਇਸ ਜਨਰਲ ਦੀ ਜਿਹੜੀ ਗੱਲ ਦੱਸੀ ਹੈ, ਉਹ ਕਹਿੰਦੇ ਬੜਾ ਹਸਮੁਖ ਸੁਭਾਅ ਦਾ ਸੀ ਔਰ ਆਪਣੀ ਡਿਊਟੀ ਪ੍ਰਤੀ ਬੜਾ ਇਮਾਨਦਾਰ ਸੀ ਔਰ ਹਮੇਸ਼ਾ ਸਮਰਪਿਤ ਰਹਿੰਦਾ ਸੀ ਆਪਣੀ ਡਿਊਟੀ ਦੇ ਲਈ। ਸੋ ਇਸ ਦਾ ਘਾਟਾ ਜਿਹੜਾ ਨੇਵੀ ਨੂੰ ਕਦੇ ਪੂਰਾ ਨਾ ਹੋਣ ਵਾਲਾ ਘਾਟਾ ਹੈ। ਸੋ ਇਸ ਸਮੇਂ ਜਦੋਂ ਇਸ ਦਾ ਸੰਸਕਾਰ ਕੀਤਾ ਜਾ ਰਿਹਾ ਸੀ, ਉਹ ਜਿਹੜੀ ਗੱਲ ਤੁਸੀਂ ਕਹੀ ਕਿ ਉਹ ਜਿਨ੍ਹਾਂ ਨੇ ਸਾਰਾ ਕਾਰਾ ਕੀਤਾ, ਉਹ ਜਿਸ ਮਕਸਦ ਦੇ ਵਿੱਚ ਉਹ ਚਾਹੁੰਦੇ ਸੀ, ਜੋ ਮਕਸਦ ਉਹ ਪੂਰਾ ਉਹਨਾਂ ਦਾ ਹੋ ਗਿਆ। ਦੋਨੋਂ ਫਿਰਕਿਆਂ ਨੂੰ ਆਪਸ ਦੇ ਵਿੱਚ ਅਲੱਗ ਕਰਨਾ ਚਾਹੁੰਦੇ ਸੀ, ਉਹ ਵੀ ਹੁੰਦਾ ਨਜ਼ਰ ਆ ਰਿਹਾ। ਸੋ ਮੈਂ ਭਾਰਤ ਸਰਕਾਰ ਨੂੰ ਵੀ ਅਪੀਲ ਕਰੂੰਗਾ ਕਿ ਇਸ ਤਰ੍ਹਾਂ ਦੀਆਂ ਉਹਨਾਂ ਦੀਆਂ ਚਾਲਾਂ ਜਿਹੜੀਆਂ ਨੇ ਉਹ ਕਦੇ ਪੂਰੀਆਂ ਨਾ ਹੋਣ ਦਿੱਤੀਆਂ ਜਾਣ। ਔਰ ਦੂਸਰਾ ਜਿਸ ਤਰ੍ਹਾਂ ਦਾ ਉੱਥੇ ਮਾਹੌਲ ਸੀ ਔਰ ਗੁਆਂਢੀ ਮੁਲਕ ਪ੍ਰਤੀ ਗੁੱਸਾ ਸੀ ਜਿਹੜਾ ਉੱਥੇ ਮੌਜੂਦ ਲੋਕਾਂ ਦੇ ਵਿੱਚ, ਉਹ ਦੇਖਿਆ ਬਣਦਾ ਸੀ, ਔਰ ਗੁੱਸੇ ਦੇ ਨਾਲ ਨਾਲ ਜਿਹੜੇ ਉਹ ਨਾਅਰੇ ਲੱਗ ਰਹੇ ਸੀਗੇ ਉਹ ਆਕਾਸ਼ ਚੀਰਦੇ ਸੀ ਤੇ ਕਾਫੀ ਗਮਗੀਨ ਮਾਹੌਲ ਦੇ ਵਿੱਚ ਇਸ ਜਵਾਨ ਦਾ ਤੇ ਹੋਰ ਬਹੁਤ ਸਾਰੇ ਲੋਕਾਂ ਦਾ ਕੱਲ੍ਹ ਤਕਰੀਬਨ ਸੰਸਕਾਰ ਹੋ ਗਿਆ।
ਚਹਿਲ ਸਾਹਿਬ, ਜਦੋਂ ਆਪਾਂ ਪਿਛਲੇ ਦਿਨੀ ਭੋਗਪੁਰ ਗਏ ਸੀ, ਤੁਸੀਂ ਆਪਣੇ ਸਾਬਕਾ ਡੀਐਸਪੀ ਬਹਾਦਰ ਸਿੰਘ ਰਾਓ ਨਾਲ ਵੀ ਗੱਲ ਕਰ ਰਹੇ ਸੀ। ਪਾਕਿਸਤਾਨ 'ਚ ਤੁਸੀਂ ਵੀ ਕਈ ਗੇੜੇ ਲਾਏ ਨੇ, ਉਹਨਾਂ ਨੇ ਵੀ ਲਾਏ ਨੇ, ਉੱਥੇ ਦਾ ਆਵਾਮ ਤਾਂ ਬਹੁਤ ਚਾਹੁੰਦਾ ਜੀ, ਆਪਾਂ ਵੀ ਉਹਨਾਂ ਨੂੰ ਚਾਹੁੰਦੇ ਹਾਂ। ਜਦੋਂ ਕੋਈ ਐਸੀ ਘਟਨਾ ਹੋ ਜਾਂਦੀ ਹੈ ਫਿਰ ਇਹ ਕੀ ਇਹ ਕਾਰਨ ਹੁੰਦਾ ਵੀ ਲੋਕ ਲੋਕਾਂ ਦਾ ਗੁੱਸਾ ਜਿਹੜਾ ਆਪਸ 'ਚ ਕਿਉਂ ਉਹ ਇੱਕ ਤਲਖੀ ਦਾ ਮਾਹੌਲ ਪੈਦਾ ਹੋ ਜਾਂਦਾ ਜੀ?
ਰਾਓ ਸਾਹਿਬ, ਵਾਕਈ ਵੱਡੀ ਗੱਲ ਤੁਸੀਂ ਕਹੀ ਹੈ, ਕਿਉਂਕਿ ਬਹਾਦਰ ਸਿੰਘ ਰਾਓ ਸਾਹਿਬ ਜਿਹੜੇ ਹੁਣੇ ਹੀ ਥੋੜੀ ਦੇਰ ਪਹਿਲਾਂ ਪਾਕਿਸਤਾਨ ਜਾ ਕੇ ਆਏ ਨੇ, ਗੁਰਧਾਮਾਂ ਦੀ ਯਾਤਰਾ ਕਰਕੇ ਆਏ ਨੇ। ਸੋ ਉਹਨਾਂ ਨੇ ਵੀ ਦੱਸਿਆ ਵੀ ਕਿਸ ਤਰ੍ਹਾਂ ਉੱਥੇ ਆਪਸ ਦੇ ਵਿੱਚ ਪਿਆਰ ਮੁਹੱਬਤ ਹੈ, ਕਿੰਨਾ ਉਹ ਲੋਕ ਸਾਨੂੰ ਚਾਹੁੰਦੇ ਨੇ ਜਾਂ ਪਿਆਰ ਕਰਦੇ ਨੇ। ਤੇ ਮੈਨੂੰ ਵੀ ਜਦੋਂ ਮੈਂ ਖੇਡਦਾ ਰਿਹਾ, ਕਿਉਂਕਿ ਮੇਰੀ ਨਿਗਾਹ ਦੀ ਪ੍ਰੋਬਲਮ ਹੋਣ ਕਰਕੇ ਮੈਂ ਵੀ ਪਾਕਿਸਤਾਨ ਜਿਹੜਾ ਆਪਣੀ ਭਾਰਤ ਦੀ ਬਲਾਈਂਡ ਕ੍ਰਿਕਟ ਟੀਮ ਦਾ ਹਿੱਸਾ ਹੋਣ ਦੇ ਨਾਤੇ ਪਾਕਿਸਤਾਨ ਖੇਡ ਕੇ ਆਇਆ, ਔਰ ਉੱਥੋਂ ਦੇ ਆਮ ਅਵਾਮ ਨੇ ਜਿਹੜਾ ਸਾਨੂੰ ਉੱਥੇ ਪਿਆਰ ਦਿੱਤਾ ਉਹ ਵਾਕਈ ਕਾਬਲੇ ਤਾਰੀਫ ਹੈ। ਪਰ ਇਹ ਜਿਹੜੇ ਕੁਝ ਚੰਦ ਕੁ ਲੋਕ ਨੇ ਜਿਨ੍ਹਾਂ ਦੀ ਰੋਟੀ ਸਿਰਫ ਇਹਨਾਂ ਚੀਜ਼ਾਂ ਦੇ ਨਾਲ ਹੀ ਚੱਲਦੀ ਹੈ, ਸੋ ਮੈਂ ਨਹੀਂ ਸਮਝਦਾ ਕਿ ਇਹ ਲੋਕ ਆਪਣੇ ਮਨਸੂਬਿਆਂ 'ਚ ਕਾਮਯਾਬ ਹੋਣਗੇ। ਸੋ ਹੁਣ ਸਮਾਂ ਆ ਗਿਆ ਦੋਨੋਂ ਮੁਲਕਾਂ ਦੀਆਂ ਸਰਕਾਰਾਂ ਨੂੰ ਇਹ ਤੈਅ ਕਰਨਾ ਪਏਗਾ ਕਿ ਅਸੀਂ ਰਸਤਾ ਕਿਹੜਾ ਅਪਣਾਉਣਾ ਹੈ, ਕਿਉਂਕਿ ਦੇਖੋ ਪਾਕਿਸਤਾਨ ਦੇ ਕੋਲੇ ਜੰਮੂ ਕਸ਼ਮੀਰ ਦੇ ਲਈ ਠੀਕ ਆ ਤੁਸੀਂ ਡਿਪਲੋਮੇਟ ਤਰੀਕੇ ਦੇ ਨਾਲ ਲੜਾਈ ਲੜੋ, ਜਿੱਥੇ ਤੁਹਾਨੂੰ ਲੱਗਦਾ ਕਿ ਤੁਸੀਂ ਯੂਐਨ ਦੇ ਵਿੱਚ ਗੱਲ ਰੱਖਦੇ ਹੋ, ਭਾਰਤ ਉੱਥੇ ਬੜੀ ਦਲੇਰੀ ਦੇ ਨਾਲ ਡਿਫੈਂਡ ਵੀ ਕਰਦਾ ਉਸ ਚੀਜ਼ ਨੂੰ। ਪਰ ਜਿੱਥੇ ਤੁਸੀਂ ਆਹ ਜਿਹੜਾ ਹਥਿਆਰਬੰਦ ਸੰਘਰਸ਼ ਹੈ ਇਹਦੀ ਕਿਸੇ ਵੀ ਰੂਪ ਦੇ ਵਿੱਚ ਹੁਣ ਤੁਸੀਂ ਇਹਦੀ ਹਮਾਇਤ ਨਹੀਂ ਕਰ ਸਕਦੇ, ਕਿਉਂਕਿ ਇਸ ਮਾਮਲੇ ਦੇ ਵਿੱਚ ਹੁਣ ਪੂਰੇ ਵਰਲਡ ਦੇ ਵਿੱਚ ਪੂਰੀ ਜਿਹੜੀਆਂ ਸਾਰੀਆਂ ਤਾਕਤਾਂ ਜਿੰਨੀਆਂ ਵੀ ਵੱਡੀਆਂ ਨੇ, ਚਾਹੇ ਅਮਰੀਕਾ ਵਰਗੇ ਵੱਡੇ ਮੁਲਕ ਨੇ, ਉਹ ਸਰਗਰਮ ਨੇ। ਔਰ ਉਹਨਾਂ ਦਾ ਇੱਕ ਗੱਲ ਸੰਦੇਸ਼ ਸਖਤ ਜਿਹੜਾ ਆਦੇਸ਼ ਹੈ ਡੋਨਲਡ ਟਰੰਪ ਦਾ, ਉਹਨਾਂ ਨੇ ਇਹ ਗੱਲ ਕਹੀ ਹੈ ਜਿੱਥੇ ਤਹੱਵੁਰ ਰਾਣਾ ਨੂੰ ਉਹਨਾਂ ਨੇ ਭਾਰਤ ਦੇ ਹਵਾਲੇ ਕਰਕੇ ਵੱਡਾ ਸੰਕੇਤ ਦੇ ਦਿੱਤਾ ਕਿ ਅੱਤਵਾਦ ਚਾਹੇ ਉਹ ਭਾਰਤ ਦੇ ਵਿੱਚ ਹੋ ਰਿਹਾ, ਚਾਹੇ ਅਮਰੀਕਾ 'ਚ ਹੋ ਰਿਹਾ, ਚਾਹੇ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੋ ਰਿਹਾ, ਉਹਦੇ ਲਈ ਕੋਈ ਥਾਂ ਨਹੀਂ ਹੈ। ਸੋ ਹੁਣ ਇਹਨਾਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਜਿਹੜੀ ਆਪਸ ਦੇ ਵਿੱਚ ਮਾਰ ਧਾੜ ਵਾਲੀ ਜਿਹੜੀ ਚੀਜ਼ ਹੈ, ਇਹਦੇ ਤੋਂ ਅਗਰ ਪਾਕਿਸਤਾਨ ਸਰਕਾਰ ਨਾ ਹੁਣ ਸਮਝੀ ਤੇ ਜਾਂ ਉਹਨਾਂ ਨੇ ਕੋਈ ਫੈਸਲਾ ਨਾ ਲਿਆ, ਤਾਂ ਇਹਦੇ ਜਿਹੜੇ ਸਿੱਟੇ ਗੰਭੀਰ ਜਿਹੜੇ ਉਹ ਨਿਕਲਣੇ ਲਗਭਗ ਤੈਅ ਨੇ, ਕਿਉਂਕਿ ਪਾਕਿਸਤਾਨ ਨੂੰ ਪਹਿਲਾਂ ਵੀ ਭਾਰਤ ਨੇ ਸਰਜੀਕਲ ਸਟ੍ਰਾਈਕ ਵੀ ਕੀਤੀਆਂ ਨੇ ਤੇ ਹੁਣ ਵੀ ਹਾਲਾਤ ਜਿਹੜੇ ਕੋਈ ਜ਼ਿਆਦਾ ਅੱਛੇ ਨਜ਼ਰ ਨਹੀਂ ਆ ਰਹੇ। ਰਾਓ ਸਾਹਿਬ।
ਚਹਿਲ ਸਾਹਿਬ, ਇੱਕ ਇਸ ਖਬਰ ਤੋਂ ਬਾਅਦ ਇੱਕ ਜਿਹੜਾ ਇੱਕ ਹੋਰ ਪੱਖ ਮੇਰੀ ਨਿਗਾਹ 'ਚ ਆਇਆ, ਪਰਸੋਂ ਦੇ ਹੀ ਲਾ ਲਓ, ਜਦੋਂ ਉਹ ਲੈਫਟੀਨੈਂਟ ਸਾਹਿਬ ਨੂੰ ਮਾਰ ਦਿੱਤਾ ਗਿਆ, ਉਹਨਾਂ ਦੀ ਡੈੱਡ ਬੋਡੀ ਪਈ ਸੀ ਉੱਥੇ ਘਾਹ ਦੇ ਉੱਤੇ, ਉਹਨਾਂ ਦੀ ਧਰਮ ਪਤਨੀ ਕੋਲ ਬੈਠੇ ਨੇ, ਉਹ ਫੋਟੋ ਬਹੁਤ ਸ਼ੇਅਰ ਹੋਈ ਹੈ, ਬਹੁਤ ਲੋਕਾਂ ਨੇ ਹਾਅ ਦਾ ਨਾਅਰਾ ਮਾਰਿਆ ਤੇ ਇਹ ਕਹਿ ਲਓ ਵੀ ਇੱਕ ਤਰ੍ਹਾਂ ਦਾ ਹੜ੍ਹ ਆ ਗਿਆ, ਸੋਗਮਈ ਲਹਿਰ ਜਿਹੜੀ ਸੋਸ਼ਲ ਮੀਡੀਆ ਤੇ Facebook ਤੇ ਦੌੜ ਗਈ। ਆਪਾਂ ਹਮੇਸ਼ਾ ਹੀ ਦੇਖਦੇ ਹਾਂ ਜਿਹੜਾ ਸੋਸ਼ਲ ਮੀਡੀਆ ਇਹ ਨੈਗੇਟਿਵ ਚੀਜ਼ਾਂ ਨੂੰ ਜਾਂ ਦੂਜੀਆਂ ਮਜ਼ਾਕ ਉਡਾਉਣ ਵਾਲੇ ਪਾਸੇ ਨੂੰ ਜ਼ਿਆਦਾ ਚੱਲਦਾ ਹੁੰਦਾ, ਪਰ ਇਹਦੇ 'ਚ ਇਹ ਇੱਥੇ ਵੀ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਦੇ ਘਰ ਕੋਈ ਇਹੋ ਜਿਹੀ ਘਟਨਾ ਹੋ ਗਈ ਵੀ ਆਪਾਂ ਉੱਥੇ ਜਾ ਕੇ ਦੁੱਖ ਵੰਡਾਈਏ। ਉਹ ਆਪਾਂ ਜੇ ਕੋਈ ਪੋਸਟ ਵੀ ਪਾ ਦਈਏ, ਫੋਟੋ ਵੀ ਪਾ ਦਈਏ, ਆਪਣਾ ਜਿਹੜੇ ਆਪਣੇ ਮਨ ਦੇ ਜਿਹੜੇ ਬਲਬਲੇ ਨੇ ਉਹ ਵੀ ਆਪਾਂ ਉੱਥੇ ਵਿਅਕਤ ਕਰ ਦਈਏ, ਤਾਂ ਉਹ ਵੀ ਬਹੁਤ ਬੜੀ ਗੱਲ ਹੁੰਦੀ ਹੈ।
ਹੂੰ
ਮੈਸੇਜ ਵੀ ਹੁੰਦਾ ਕਿ ਸਰਕਾਰਾਂ ਨੂੰ ਇਹ ਚੀਜ਼ ਨੂੰ ਅੱਗੇ ਅੱਗੇ ਜਦੋਂ ਵਾਇਰਲ ਹੁੰਦੀਆਂ ਨੇ, ਸਰਕਾਰਾਂ ਤੱਕ ਵੀ ਇਹ ਚੀਜ਼ ਪਹੁੰਚਦੀ ਹੈ ਵੀ ਲੋਕਾਂ ਨੂੰ ਕਿੰਨਾ ਦੁੱਖ ਹੋਇਆ। ਤੁਹਾਨੂੰ ਕਿਵੇਂ ਲੱਗਦਾ ਸੋਸ਼ਲ ਮੀਡੀਆ ਦਾ ਕੀ ਰੋਲ ਰਿਹਾ ਹੈ ਇਸ ਘਟਨਾ ਦੇ ਪ੍ਰਤੀ ਜੀ?
ਸੋਸ਼ਲ ਮੀਡੀਆ ਦਾ ਰੋਲ ਰਾਓ ਸਾਹਿਬ ਠੀਕ ਠਾਕ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਨੂੰ ਤੁਹਾਨੂੰ ਸਭ ਨੂੰ ਵਿਚਲਿਤ ਕਰਦੀਆਂ ਨੇ, ਜਿਹੜੀਆਂ ਕਿ ਸਾਹਮਣੇ ਨਹੀਂ ਆਉਣੀਆਂ ਚਾਹੀਦੀਆਂ। ਸੋ ਇਸ ਤਰ੍ਹਾਂ ਦੀਆਂ ਤਸਵੀਰਾਂ ਬਣਨੀਆਂ ਹੀ ਨਹੀਂ ਚਾਹੀਦੀਆਂ, ਕਿਉਂਕਿ ਕਾਰਨ ਇਹ ਆ ਕਿ ਕਿਸੇ ਦੀ ਵੀ ਜਾਨ ਲੈਣੀ ਕੋਈ ਮੈਂ ਇਹਨੂੰ ਜ਼ਿਆਦਾ ਵਧੀਆ ਨਹੀਂ ਇਸ ਚੀਜ਼ ਨੂੰ ਮੰਨਦਾ। ਠੀਕ ਆ, ਤੁਹਾਡੇ ਕਿਸੇ ਨਾਲ ਵਿਚਾਰਕ ਮਤਭੇਦ ਨੇ, ਉਹਦੇ ਹੋਰ ਬੜੇ ਤਰੀਕੇ ਨੇ। ਸੋ ਇਹ ਜਿਹੜੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਆਈਆਂ ਨੇ, ਇਹਨਾਂ ਨੇ ਹਰ ਇੱਕ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਸੋ ਦੂਜੇ ਪਾਸੇ ਝਾਰਖੰਡ ਦੇ ਬੋਕਾਰੋ ਸ਼ਹਿਰ ਦੇ ਇੱਕ ਵਿਅਕਤੀ ਵੱਲੋਂ ਰਾਓ ਸਾਹਿਬ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਇਸ ਘਟਨਾ ਨੂੰ ਜਸਟੀਫਾਈ ਕੀਤਾ ਗਿਆ, ਜਿਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੋ ਉਹ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਕੀ ਕਾਰਨ ਆ ਉਹਨੇ ਇਸ ਚੀਜ਼ ਦੀ ਪ੍ਰਸ਼ੰਸਾ ਕਿਉਂ ਕੀਤੀ ਹੈ। ਔਰ ਦੂਸਰੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਵੀ ਢਾਈ ਸੌ ਤੋਂ ਵੱਧ ਕੱਲ ਸ਼ਾਮ ਤੱਕ ਜਿਹੜੇ ਸ਼ੱਕੀ ਲੋਕ ਸੀ ਉਹਨਾਂ ਨੂੰ ਭਾਰਤ ਸਰਕਾਰ ਆਪਣੇ ਉੱਥੋਂ ਦੀ ਸਿਕਿਉਰਿਟੀ ਨੇ ਰਾਉਂਡ ਅਪ ਕਰ ਲਿਆ, ਉਹਨਾਂ ਤੋਂ ਪੁੱਛਗਿੱਛ ਬੜੀ ਸਖਤੀ ਦੇ ਨਾਲ ਕੀਤੀ ਜਾ ਰਹੀ ਹੈ। ਸੋ ਫੇਰ ਮੈਂ ਕਹੂੰਗਾ ਕਿ ਜਿਨ੍ਹਾਂ ਨੇ ਜਿਸ ਮਕਸਦ ਲਈ ਇਹ ਸਾਰਾ ਕੁਝ ਕੀਤਾ ਸੀ ਉਹ ਆਪਣੇ ਮਕਸਦ 'ਚ ਕਾਮਯਾਬ ਹੋਣ ਨਾ ਹੋਣ, ਪਰ ਜੰਮੂ ਕਸ਼ਮੀਰ ਦੇ ਲੋਕਾਂ ਦੇ ਲਈ ਵੱਡੀ ਸਮੱਸਿਆ ਲੈ ਕੇ ਉਹ ਜ਼ਰੂਰ ਖੜੀ ਕਰ ਗਏ ਨੇ। ਔਰ ਦੂਜੇ ਪਾਸੇ ਜੰਮੂ ਕਸ਼ਮੀਰ ਤੋਂ ਹੀ ਬਹੁਤ ਵੱਡੇ ਪੱਧਰ ਦੇ ਉੱਤੇ ਤਸਵੀਰਾਂ ਤੁਸੀਂ ਵੀ ਦੇਖੀਆਂ ਰਾਓ ਸਾਹਿਬ, ਲੋਕ ਮੋਮਬੱਤੀਆਂ ਫੜ ਕੇ, ਲੋਕ ਬੈਨਰ ਫੜ ਕੇ ਇਸ ਹਮਲੇ ਦੇ ਵਿਰੁੱਧ ਦੇ ਵਿੱਚ ਔਰ ਇਹਨਾਂ ਸੈਲਾਨੀਆਂ ਦੇ ਹੱਕ ਦੇ ਵਿੱਚ ਜਿਹੜੇ ਤੇ ਜਾਨ ਗਵਾ ਚੁੱਕੇ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਆ ਉਹ ਹਾਅ ਦਾ ਨਾਰਾ ਮਾਰਦੇ ਵੀ ਅਸੀਂ ਜੰਮੂ ਕਸ਼ਮੀਰ ਦੇ ਲੋਕ ਦੇਖੇ ਨੇ। ਔਰ ਇਸ ਤੋਂ ਇਲਾਵਾ ਸ਼ਾਹੀ ਇਮਾਮ ਜਿਹੜੇ ਸਾਡੇ ਪੰਜਾਬ ਦੇ ਨੇ ਲੁਧਿਆਣਾ ਤੋਂ, ਉਹਨਾਂ ਨੇ ਵੀ ਇਸ ਹਮਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਸੋ ਉਹਨਾਂ ਨੇ ਕਿਹਾ ਕਿ ਕੋਈ ਵੀ ਧਰਮ ਜਿਹੜਾ, ਜਿੱਦਾਂ ਆਪਾਂ ਨੇ ਪਹਿਲਾਂ ਗੱਲ ਕੀਤੀ ਹੈ, ਇਸ ਤਰ੍ਹਾਂ ਦੀ ਇਜਾਜ਼ਤ ਨਹੀਂ ਦਿੰਦਾ। ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੁਸਲਿਮ ਧਰਮ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਕਿਸੇ ਨੂੰ ਵੀ ਆਜ਼ਾਦੀ ਨਹੀਂ ਦਿੰਦਾ ਵੀ ਕਿਸੇ ਨੂੰ ਕੋਈ ਬੰਦੂਕ ਦੇ ਜ਼ੋਰ ਦੇ ਉੱਤੇ ਧਰਮ ਮਨਵਾਵੇ।
ਬਿਲਕੁਲ ਚਹਿਲ ਸਾਹਿਬ, ਜਿਹੜੀ ਸ਼ੇਖ ਸਾਦੀ ਜੀ ਨੇ ਗੱਲ ਕਹੀ ਹੈ ਕਿ ਸ਼ਾਂਤੀ ਦੇ ਦਿਨਾਂ 'ਚ ਤੁਸੀਂ ਬਰਾਦਰੀ ਲਈ ਉਪਰਾਲਾ ਕਰੋ, ਇਹ ਉਪਰਾਲੇ ਜਾਰੀ ਰਹਿਣੇ ਚਾਹੀਦੇ ਨੇ। ਤੇ ਇਹਨਾਂ ਲਾਈਨਾਂ ਦੇ ਨਾਲ ਇਜਾਜ਼ਤ ਲੈਂਦੇ ਹਾਂ। ਮਿਹਰਬਾਨੀ ਚਹਿਲ ਸਾਹਿਬ, ਸ਼ੁਕਰੀਆ ਜੀ।
ਜੀ ਧੰਨਵਾਦ ਰਾਓ ਸਾਹਿਬ। ਸੋ ਫੇਰ ਇੱਕ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਇਹ ਗੱਲ ਅਪੀਲ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦਾ ਜਿਹੜੇ ਉਹ ਹੁਣ ਜੋ ਹਾਲਾਤ ਬਣੇ ਹੋਏ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਐਸੀ ਪੋਸਟ ਨਾ ਤਾਂ ਸ਼ੇਅਰ ਕੀਤੀ ਜਾਵੇ, ਨਾ ਉਹਨੂੰ ਲਾਈਕ ਤੇ ਕਮੈਂਟ ਕੀਤਾ ਜਾਵੇ ਜਿਹਦਾ ਤੁਹਾਨੂੰ ਭਰੋਸਾ ਨਾ ਹੋਵੇ ਕਿ ਇਹ ਸਹੀ ਹੈ ਜਾਂ ਇਹ ਗਲਤ ਹੈ, ਕਿਉਂਕਿ ਬਹੁਤ ਕੁਝ ਐਸਾ ਇਹਨਾਂ ਦਿਨਾਂ ਦੇ ਵਿੱਚ ਚੱਲਦਾ ਹੁੰਦਾ, ਕਈ ਵਾਰੀ ਉਹ ਸਾਡੇ ਤੁਹਾਡੇ ਸਾਰਿਆਂ ਲਈ ਮੁਸੀਬਤ ਖੜੀ ਕਰ ਸਕਦਾ। ਸੋ ਬਹੁਤ ਦੇਖ ਕੇ ਸੋਸ਼ਲ ਮੀਡੀਆ ਦੀ ਵਰਤੋਂ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਕਰਨੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਰਾਓ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।